ਹੋਇਆ ਵਿਕਾਸ ਵਿਕੂਸ ਪਿੰਡ ਦਾ?
ਵਿਕਾਸ ਨਹੀਂ ਹੋਇਆ ਬਿਲਕੁਲ ਵੀ।
ਕਿਉਂ ਨਹੀਂ ਹੋਇਆ?
ਇਹ ਉਹਨਾਂ ਲੀਡਰਾਂ ਨੂੰ ਪਤਾ ਜੀ।
ਸਪੀਕਰ ਸਾਹਿਬ ਦਾ ਪਿੰਡ ਹੋਵੇ ਤੇ ਵਿਕਾਸ ਨਾ ਹੋਵੇ।
ਉਹੀ ਤਾਂ ਹੈਰਾਨੀ ਦੀ ਗੱਲ ਹੈ।
ਵੋਟਾਂ ਪਾਈਆਂ ਸੀ?
ਵੋਟਾਂ ਤਾਂ ਪਾਈਆਂ ਹੀ, ਤਾਂ ਹੀ ਸਪੀਕਰ ਬਣੇ।
ਚਿੱਟਾ ਚੁੱਟਾ ਵਿਕਦਾ ਪਿੰਡ 'ਚ?
ਚਿੱਟਾ ਜੀ ਫੁੱਲ ਵਿਕਦਾ ਜੀ।
ਹੈਂ, ਕਿਵੇਂ?
ਫੁੱਲ ਵਿਕਦਾ।
ਫੁੱਲ ਵਿਕਦਾ?
ਹੂੰ
ਸੰਧਵਾਂ ਸਾਹਿਬ ਦਾ ਪਿੰਡ ਹੋਵੇ, ਚਿੱਟਾ ਫੁੱਲ ਵਿਕਦਾ।
ਉਹ ਬੰਦ ਹੀ ਨਹੀਂ ਹੋਇਆ।
ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਸਰਕਾਰ ਨੇ।
ਯੁੱਧ ਹੈ ਕਿੱਥੇ ਆ?
ਉਹ ਕਹਿੰਦੇ ਘਰ ਢਾਹ ਤੇ ਆ ਕੋਟਕਪੂਰੇ ਕਹਿੰਦੇ ਘਰ ਢਾਏ ਆ।
ਕਿੱਥੇ? ਕੋਟਕਪੂਰੇ ਘਰ ਢਾਤੇ ਹੋਣੇ ਆ, ਸੰਧਵਾਂ ਤਾਂ ਫੁੱਲ ਵਿਕਦਾ।
ਭਗਵੰਤ ਮਾਨ ਤੋਂ ਉੱਤੇ ਮੈਨੂੰ ਤਾਂ ਨਹੀਂ ਕੋਈ ਬੰਦਾ ਲੱਗਦਾ। ਕੰਮ ਬਹੁਤ ਹੋਏ ਆ, ਟੀਚਰ ਵੀ ਪੱਕੇ ਹੋਏ ਆ,
ਭਗਵੰਤ ਮਾਨ ਦੇ ਗੇਟ ਦੇ ਵਿੱਚ ਡਾਂਗਾਂ ਪੈਂਦੀਆਂ ਨੇ ਟੀਚਰਾਂ ਦੇ, ਤੁਸੀਂ ਦੇਖਿਆ ਹੋਊਗਾ ਪਿਛਲੇ ਦਿਨ ਹੀ ਪਈਆਂ ਨੇ ਡਾਂਗਾਂ।
ਡਾਂਗਾਂ ਪੈਂਦੀਆਂ, ਪਰ ਹੁਣ ਇਹਦੇ 'ਚ ਆਪਾਂ ਕੀ ਕਰ ਸਕਦੇ? ਭਗਵੰਤ ਮਾਨ ਮੀਟਿੰਗਾਂ ਕਰ ਰਿਹਾ ਯਾਰ, ਕੱਲ੍ਹ ਢੁੱਡੀ ਕੇ ਆਇਆ ਤੇ ਉਹਨੇ ਲੋਕਾਂ ਦੇ ਵਿੱਚ ਬਹਿ ਕੇ ਉਹ ਮੈਚ ਵੇਖਿਆ ਕਬੱਡੀ ਦਾ।
ਹਾਂ,
ਤੁਸੀਂ ਵੀਡੀਓ ਵਿਖਾ ਸਕਦੇ, ਤੁਹਾਨੂੰ ਮੈਂ ਵੀਡੀਓ ਦਿਖਾ ਦਿੰਦਾ।
ਪਿੰਡਾਂ ਦੇ ਵਿੱਚ ਚਿੱਟੇ ਦੇ ਹਾਲਾਤ ਬਹੁਤ ਮਾੜੇ ਨੇ, ਆਪਾਂ ਦੇਖਿਆ ਨੌਜਵਾਨ ਕਿਵੇਂ ਮਰ ਰਹੇ ਨੇ ਸਰਿੰਜਾਂ ਲਾ ਲਾ ਕੇ, ਇਹ ਵੀ ਤੁਸੀਂ।
ਇਹ ਤਾਂ ਗੱਲ ਹੈ, ਹੁਣ ਦਸ ਲੱਖ ਵਾਲੇ ਕਾਰਡ ਬਣਾਈ ਜਾਂਦਾ, ਉਹ ਵੀ ਵੇਖਦੇ ਆ ਹਜੇ ਆਪਾਂ ਵੀ ਕੀ ਹੁੰਦਾ ਕੀ ਨਹੀਂ।
ਬਦਮਾਸ਼ੀ ਦਾ ਦੌਰ ਵੀ ਪੂਰਾ ਚੱਲਿਆ ਹੋਇਆ ਵੀ ਬਾਹਰੋਂ ਬੈਠੇ ਕਤਲ ਕਰਾ ਰਹੇ ਨੇ।
ਇਹ ਇਸ ਬਾਰੇ ਤਾਂ ਨਹੀਂ ਬਈ ਆਪਾਂ ਕੁਝ ਕਹਿ ਸਕਦੇ, ਆਪਾਂ ਨੂੰ ਕੁਝ ਪਤਾ ਨਹੀਂ।
ਲਾਅ ਐਂਡ ਆਰਡਰ ਦੀ ਸਥਿਤੀ ਕਿਵੇਂ ਹੈ?
ਇਹ ਤਾਂ ਹੈ ਬਈ ਹੁਣ ਕੀ।
ਪਰ ਤੁਹਾਡੇ ਪਿੰਡ ਦੇ ਅੱਧੇ ਬੰਦੇ ਕਹਿੰਦੇ ਕੰਮ ਹੀ ਬਹੁਤ ਕਰਦੇ ਸੰਧਵਾਂ ਸਾਹਿਬ ਨੇ।
ਵੇਖੋ ਜੀ, ਸਾਰੇ ਕਹੀ ਜਾਂਦੇ ਆ, ਜੇ ਅਸੀਂ ਉਹ ਅਸੀਂ ਕਹਿ ਦਾਂਗੇ, ਉਹ ਵੀ ਉਹ ਸੱਚ ਹੀ ਮੰਨ ਲੈਣਾ ਤੁਸੀਂ।
ਹੈਂ, ਉਹ ਤੁਹਾਡੇ ਪਿੰਡ ਦੇ ਗੱਲ ਕਰ ਰਹੇ, ਕਹਿੰਦੇ ਸੰਧਵਾਂ ਸਾਹਿਬ ਨੂੰ ਹੱਥ ਦੋ ਗੱਡੀ ਰੋਕ ਲੈਂਦੇ, ਰੋਕ ਲੈਂਦੇ ਆ ਗੱਡੀ?
ਰੋਕ ਲੈਂਦੇ ਆ, ਪੱਕੀ ਗੱਲ ਆ।
ਹਾਂ ਹਾਂ
ਹਰੇਕ ਨਾਲ ਹੱਥ ਮਿਲਾਉਂਦੇ ਆ, ਹਰੇਕ ਨਾਲ ਜੱਫੀਆਂ ਵੀ ਪਾਉਂਦੇ ਆ, ਪਰ ਜਿਹੜਾ ਕੰਮ ਕਰਨ ਵਾਲਾ ਉਹ ਨਹੀਂ ਹੁੰਦਾ। ਬੁਲਾਉਂਦੇ ਹਰੇਕ ਨੂੰ ਆ, ਸਭ ਨੂੰ ਬੁਲਾਉਂਦੇ ਆ, ਪਿਆਰ ਹਰੇਕ ਨਾਲ ਉਹਨਾਂ ਦਾ।
ਹੂੰ ਹੂੰ
ਸਾਡੇ ਨਾਲ ਵਾਲੀਬਾਲ ਵੀ ਖੇਡਦਾ ਰਿਹਾ ਉਹ।
ਹੁਣ
ਹੁਣ ਤਾਂ ਉਹ ਆਪਦੇ ਵਾਲੀਬਾਲ ਖੇਡਦਾ ਸੀ, ਆਪਦੇ ਖੇਡਦੇ ਆ ਜੀ।
ਕਿੰਨੀਆਂ ਮੌਤਾਂ ਹੋ ਗਈਆਂ ਜੀ ਚਿੱਟੇ ਨਾਲ ਪਿੰਡ 'ਚ?
ਇੱਥੇ ਬਾਰਾਂ ਤੇਰਾਂ ਚ ਮੌਤਾਂ ਹੋ ਚੁੱਕੀਆਂ ਜੀ, ਮੁੰਡੇ ਜਵਾਨ ਮਰੇ ਆ ਤੇ ਕੋਈ ਇੱਥੇ ਚਿੱਟੇ ਦਾ ਰਿਕਾਰਡ ਨਹੀਂ ਹੋਈ ਕਿਸੇ ਦੀ।
ਹਾਂਜੀ, ਹਾਂ,
ਪੋਸਤ ਹੋਵੇ, ਫੀਮ ਹੋਵੇ, ਨਜ਼ਾਰਾ ਬਣ ਜੇ ਪੂਰਾ, ਤੇ ਬੰਦਾ ਕੋਈ ਮਰਦਾ ਵੀ ਨਹੀਂਗਾ ਤੇ ਜਨਾਨੀਆਂ ਵੀ ਨਹੀਂ ਭੱਜਦੀਆਂ। ਇਹ ਵੀ ਗੱਲ ਦੱਸ ਦੇਣਾ।
ਪਿੰਡ 'ਚ ਵਿਕਦਾ ਚਿੱਟਾ?
ਚੱਲੀ ਜਾਂਦਾ ਜੀ ਆਸਾ ਪਾਸਿਓਂ।
ਹਾਂ
ਹੁਣ ਆਪਾਂ ਕਿਹਨੂੰ ਕਹਿ ਸਕਦੇ ਹਾਂ ਵੀ ਫਲਾਨਾ ਵੇਚਦਾ, ਐਵੇਂ ਲੜਾਈ ਵਾਲਾ ਕੰਮ ਆ।
ਗਲੀਆਂ ਨਾਲੀਆਂ ਦਾ ਬਹੁਤ ਚਿਰ ਦੀਆਂ ਬਣੀਆਂ, ਇਹਨਾਂ ਨੂੰ ਤਾਂ ਛੇ ਸੱਤ ਸਾਲ ਹੋ ਗਏ ਆ।
ਹਾਂ ਹਾਂ ਭ੍ਰਿਸ਼ਟਾਚਾਰ ਦਾ ਕੀ ਮਾਹੌਲ ਹੈ ਜੀ?
ਨਵੀਂ ਇੱਟ ਲੱਗੀ ਦਿਖਾਓ ਕਿੱਥੇ ਲੱਗੀ ਆ। ਸਭ ਖਤਮ ਹੀ ਆ ਕੰਮ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਆ ਵਿਕਾਸ। ਪਿੰਡ ਦਾ ਮਾਹੌਲ ਐਪੀਸੋਡ ਦੇ ਵਿੱਚ ਲੈ ਕੇ ਆਏ ਆ। ਅਗਲੇ ਪਿੰਡਾਂ ਦੀ ਗੱਲਬਾਤ ਕਰਾਂਗੇ ਜੋ ਕੋਟਕਪੂਰੇ ਦੇ ਨਾਲ ਲੱਗਦੇ ਨੇ। ਸੰਧਵਾਂ ਸਾਹਿਬ ਦੇ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਪੁੱਛ ਲੈਂਦੇ ਹਾਂ ਪਿੰਡ ਦਾ ਮਾਹੌਲ ਕਿਵੇਂ ਹੈ ਅਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਬਜ਼ੁਰਗ ਮੌਜੂਦ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਹੋ?
ਬਸ ਠੀਕ ਹੈ ਜੀ।
ਕੀ ਮਾਹੌਲ ਹੈ ਜੀ ਪਿੰਡ ਦਾ?
ਪਿੰਡ ਦਾ ਮਾਹੌਲ ਠੀਕ ਹੈ ਜੀ।
ਠੀਕ ਹੈ।
ਹਾਂਜੀ।
ਹੋਇਆ ਵਿਕਾਸ ਵਿਕੂਸ ਪਿੰਡ ਦਾ?
ਵਿਕਾਸ ਨਹੀਂ ਹੋਇਆ ਬਿਲਕੁਲ ਵੀ।
ਕਿਉਂ ਨਹੀਂ ਹੋਇਆ?
ਇਹ ਉਹਨਾਂ ਲੀਡਰਾਂ ਨੂੰ ਪਤਾ ਜੀ।
ਸਪੀਕਰ ਸਾਹਿਬ ਦਾ ਪਿੰਡ ਹੋਵੇ ਤੇ ਵਿਕਾਸ ਨਾ ਹੋਵੇ।
ਉਹੀ ਤਾਂ ਹੈਰਾਨੀ ਦੀ ਗੱਲ ਹੈ।
ਕਿਉਂ?
ਉਹੀ ਤਾਂ ਗੱਲ ਹੈਰਾਨੀ, ਲੀਡਰਾਂ ਨੂੰ ਪਤਾ ਕੀ ਵਿਕਾਸ ਇੱਥੇ ਕੁਝ ਵੀ ਨਹੀਂ ਹੋਇਆ।
ਵੋਟਾਂ ਪਾਈਆਂ ਸੀ?
ਵੋਟਾਂ ਤਾਂ ਪਾਈਆਂ ਹੀ, ਤਾਂ ਹੀ ਸਪੀਕਰ ਬਣੇ।
ਅੱਛਾ, ਹਾਂ, ਇਹ ਵੀ ਗੱਲ ਠੀਕ ਹੈ।
ਤੇ ਉਸ ਤੋਂ ਬਾਅਦ ਕੋਈ ਕੋਈ ਕੁਛ ਨੂੰ ਪੁੱਛ ਦੱਸ ਨਹੀਂ ਹੈ।
ਗਲੀਆਂ ਨਾਲੀਆਂ ਦਾ ਵਿਕਾਸ ਦੀ ਗੱਲ ਕਰਨੀ ਹੋਵੇ?
ਉਹ ਚਿੱਕੜ ਹੋਏ ਪਏ ਆ, ਗੋਡੇ ਗੋਡੇ ਪਾਣੀ ਖੜਾ।
ਅੱਛਾ।
ਪੈਨਸ਼ਨ ਕਿਸੇ ਦੀ ਉਹ ਨਹੀਂ ਲੱਗੀ, ਕਿਸੇ ਦੀ, ਕਿਸੇ ਨੂੰ ਕੋਈ ਪੁੱਛ ਦੱਸਦੀ ਹੈ।
ਹਾਂ ਹਾਂ।
ਬਾਕੀ ਇਹਨਾਂ ਨੂੰ ਪੁੱਛ ਲਓ ਜੀ।
ਹਾਂਜੀ, ਕਿਵੇਂ ਆ ਸਰਕਾਰ, ਕਿਵੇਂ ਚੱਲ ਰਹੀ ਹੈ ਜੀ ਪਿੰਡ 'ਚ?
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ।
ਹਾਂਜੀ।
ਹੋਰ ਗੱਲਬਾਤ ਕਰ ਲੈਂਦੇ ਆ। ਹਾਂਜੀ ਬਜ਼ੁਰਗੋ, ਠੀਕ ਠਾਕ ਹੋ?
ਹਾਂ, ਠੀਕ ਆ ਜੀ।
ਕਿਵੇਂ ਆ ਪਿੰਡ ਦਾ ਵਿਕਾਸ?
ਵਧੀਆ ਜੀ, ਵਧੀਆ।
ਠੀਕ ਆ।
ਹਾਂ, ਹੋਈ ਜਾਂਦਾ ਜੀ।
ਠੀਕ। ਹਾਂਜੀ ਹਾਂਜੀ, ਕਿਵੇਂ ਵੇਖਦੇ ਹੋ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ, ਵਧੀਆ ਵਧੀਆ ਜੀ।
ਠੀਕ ਹੈ, ਚੜ੍ਹਦੀ ਕਲਾ। ਠੀਕ।
ਹਾਂਜੀ, ਪੂਰੇ ਵਧੀਆ ਹੋਈ ਜਾਂਦੇ ਆ ਜੀ, ਚੱਲੀ ਜਾਂਦੇ ਆ ਵੀ ਗੁਰੂ ਘਰ 'ਚ ਜੀ ਕੰਮ ਚੱਲੀ ਜਾਂਦਾ ਜੀ ਗੁਰਦੁਆਰਾ ਸਾਹਿਬ।
ਕੰਮ ਕੁਮ ਹੋਇਆ ਪਿੰਡ 'ਚ? ਪੂਰੇ ਵਧੀਆ ਹੋਈ ਜਾਂਦੇ। ਹਾਂ ਹਾਂ। ਨਸ਼ੇ ਦੀ ਗੱਲ ਕਰਨੀ ਹੋਵੇ?
ਨਸ਼ਾ ਤਾਂ ਹੁਣ ਸਾਰੇ ਪਾਸੇ ਆ ਜੀ,
ਹਾਂ।
ਸਾਰੇ Punjab 'ਚ ਹੀ ਹੈ, ਇਹਨੂੰ ਕੀ ਕਰੀਏ।
ਕਿਵੇਂ?
ਨਸ਼ੇ ਦਾ ਤਾਂ ਪੁੱਛੇ ਨਾ
ਹਲੋ, ਨਸ਼ਾ ਤਾਂ ਸਾਰੇ Punjab ਇਹ ਤਾਂ ਬਹੁਤ ਬ- ਕਰੀ ਜਾਂਦੇ ਜਰੇ।
ਹਾਂ।
ਕੰਮਕਾਰ ਵੀ ਚੰਗਾ ਕਰਦੇ, ਜੇ ਕਿਸੇ ਦਾ ਚੰਗਾ ਨਹੀਂ ਕਰਦੇ, ਮਾੜਾ ਵੀ ਨਹੀਂ ਕਰਦੇ। ਇਹੋ ਜਿਹਾ ਬੰਦਾ ਹੈ ਸਪੀਕਰ ਸਾਹਿਬ, ਬਹੁਤ ਵਧੀਆ ਬੰਦਾ ਹੈ।
ਕੌਣ? ਅੱਛਾ। ਹਾਂ।
ਹੁਣ ਇਹ ਰੋਕ ਤਾਂ ਸਾਰੇ ਅਹ, Punjab 'ਚ ਹੀ ਉਹ ਪਾਈ ਜਾਂਦੇ ਆ, ਕੀ
ਪੂਰੇ Punjab 'ਚ ਹੀ ਹੋਇਆ ਪਿਆ।
ਹੂੰ
ਕਰੇਗਾ ਇਹ ਇਕੱਲਾ ਸਪੀਕਰ ਵਿਚਾਰਾ, ਕੀ ਕਰੇ?
ਹੂੰ। ਨਹੀਂ, ਇੱਕ ਦਬਦਬਾ ਦਬਦਬਾ।
ਨਹੀਂ, ਬਹੁਤ ਕਰੀ ਜਾਂਦਾ, ਬਹੁਤ ਜ਼ਿਆਦਾ ਕਰੀ ਜਾਂਦਾ।
ਹਾਂ ਹਾਂ
ਬਾਕੀ ਬੰਦਾ ਬਹੁਤ ਵਧੀਆ, ਕੋਈ ਉਹ ਜਿਹਾ ਬੰਦਾ ਨਹੀਂ, ਆਮ ਲੀਡਰ ਇਹੋ ਜਿਹਾ ਅਜੇ ਪੈਦਾ ਹੀ ਨਹੀਂ ਹੋਇਆ, ਅੱਜ ਤੱਕ ਪੈਦਾ ਨਹੀਂ ਹੋਇਆ।
ਹਾਂ ਹਾਂ ਹਾਂ
ਹਰੇਕ ਬੰਦੇ ਦੀ ਖੜ ਕੇ ਗੱਲ ਸੁਣਦਾ।
ਹਾਂ
ਬੜੇ ਵਧੀਆ ਕੰਮ ਅੱਜ ਹੁਣ ਚੱਲੀ ਜਾਂਦੇ ਆ, ਸਟਾਰਟਿੰਗ ਹੋ ਗਈ ਆ, ਆਪੇ ਕਰਨਗੇ ਜੀ, ਵੋਟਾਂ ਲੈਣੀਆਂ ਉਹਨਾਂ ਨੇ।
ਹਾਂ। ਸਤਾਈ ਚ ਪਾਓਗੇ ਵੋਟਾਂ ਦੁਬਾਰਾ?
ਅਸੀਂ ਤਾਂ ਫੁੱਲ ਪਾਵਾਂਗੇ ਯਾਰ, ਗੱਲ ਕਿਹੜੀ ਆ।
ਹਾਂ
ਅਮ ਸਾਡੇ ਭਾਈਚਾਰੇ ਦੇ ਮੁੰਡੇ ਬਹੁਤ ਲੱਗੇ ਆ, ਬਹੁਤ ਲੱਗ ਗਏ ਆਪ ਸੰਧਵਾਂ ਅੱਠ ਦਸ ਬਾਰਾਂ ਦਾ ਲੱਗ ਗਏ ਕੁੜੀਆਂ ਮੁੰਡੇ, ਪਰ ਲੱਗਣੇ ਤਾਂ ਪੜ੍ਹੇ ਲਿਖੇ ਆ, ਮੇਰੇ ਵਰਗੇ ਬੇਵਕੂਫ ਥੋੜ੍ਹੋ ਲੱਗਣਗੇ।
ਹਾਂ। ਕਿੱਥੇ ਲੱਗ? ਹਾਂ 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 ਹਾਂ।
ਜੋ ਹੈ ਹੀ ਅਨਪੜ੍ਹ ਹੈ, ਅੰਗੂਠਾ ਦਾ ਮੈਂ ਥੋੜ੍ਹੋ ਲੱਗੂੰਗਾ ਬਾਈ। ਪੜ੍ਹ ਪੜ੍ਹਾਈ ਕਰਨਗੇ ਤਾਂ ਲੱਗਣਗੇ। ਆਪਾਂ ਸਿੱਧੀਆਂ ਗੱਲਾਂ ਜਾਣਦੇ ਆ।
ਨਹੀਂ ਲੱਗੇ ਬਹੁਤ ਆ ਮੁੰਡੇ,
ਹਾਂਜੀ।
ਮੁੰਡੇ ਇੰਨੇ ਕੁੜੀਆਂ ਮੁੰਡੇ ਲੱਗੇ ਨਾ ਬਾਈ, ਹੱਦੋਂ ਜ਼ਿਆਦੇ।
ਮੁੰਡੇ ਬਹੁਤ ਲੱਗੇ ਆ,
ਹੂੰ।
ਇੱਕ ਸਾਡੇ ਭਾਈਚਾਰੇ ਦਾ ਮ- ਮੁੰਡਾ ਜੱਜ ਲੱਗਿਆ ਆ ਬਾਈਪਾਸ ਤੇ ਘਰ ਆ, ਪਰੇ ਮਾਸਟਰ ਦਾ ਮੁੰਡਾ। ਉਹ ਉਹਨੇ ਵਿਚਾਰੇ ਨੇ ਅਸੀਂ ਗਏ ਆ ਪਿੱਛੇ ਵੋਟਾਂ ਜੀਆਂ ਤੇ ਮਗਰ ਉਹਨੇ ਆਪ ਦੱਸਿਆ ਮਾਸਟਰ ਨੇ ਵੀ ਮੇਰਾ ਮੁੰਡਾ ਜੱਜ ਲੱਗਿਆ।
ਅੱਛਾ ਜੀ।
ਕੰਮ ਤਾਂ ਬਹੁਤ ਹੋ ਰਹੇ ਆ ਬਾਈ, ਜੇ ਹੁਣ ਇਹ ਕੰਮ ਫੁੱਲ ਕਰਨਗੇ ਤੇ ਵੋਟਾਂ ਵੀ ਮਿਲ ਜਾਣਗੀਆਂ ਨਾ।
ਹੂੰ।
ਕੰਮ ਤਾਂ ਕਰ ਰਿਹਾ ਇਹ ਸਹੀ ਗਾਂ ਵੀ ਆਪਣੀ ਇਹਨਾਂ ਦੀ ਕਿਸਮਤ।
ਗਲੀਆਂ ਨਾਲੀਆਂ ਬਣ ਗਈਆਂ ਪਿੰਡ ਦੀਆਂ?
ਹਾਂ, ਬਣੀ ਜਾਂਦੀਆਂ, ਉਧਰ ਪਹਿਲੇ ਵਾਲੇ ਬਣੀ, ਇੱਧਰ ਚਾਲੂ ਆ ਕੰਮ, ਬਣੀ ਜਾਂਦੀਆਂ।
ਹਾਂ
ਚੱਲੀ ਜਾਂਦਾ ਕੰਮ, ਚੱਲੀ।
ਕੰਮ ਤਾਂ ਚੱਲੀ ਜਾਂਦਾ, ਕੰਮ ਨਹੀਂ ਰੁਕਿਆ। ਆ ਜਿਹੜੀ ਤੁਸੀਂ ਕੀਤੀ ਨਸ਼ੇ ਦੀ ਗੱਲ, ਇਹ ਤਾਂ ਸਾਰੇ Punjab 'ਚ ਵੀ ਰੋਕ ਤਾਂ ਪਾਈ ਜਾਂਦੇ ਆ, ਪਰ ਇਹ ਮਰਦੇ ਆਪਦੀ ਆਪ, ਹਟਦੇ ਨਹੀਂ।
ਹਾਂ ਹਾਂ ਹਾਂ।
ਇਹ ਤਾਂ ਬਹੁਤ ਕੁਛ ਕਰ ਰਹੇ ਆ,
ਨਹੀਂ, ਪਰ ਇਹ ਤਾਂ ਹੁੰਦਾ ਨਾ ਵੀ ਸਰਕਾਰ ਬੰਦ ਕਰਾਵੇ ਪਿੱਛੋਂ ਕਿੱਥੋਂ।
ਨਹੀਂ, ਅਸੀਂ ਤਾਂ ਕਹਿੰਦੇ ਪੋਸਟ ਫੀਮ ਦੇ ਠੇਕੇ ਖੁੱਲਣ ਜੀ,
ਬੰਦ ਬਹੁਤ ਕਰਾਉਂਦੇ ਆ, ਬਹੁਤ।
ਹਾਂਜੀ।
ਪੋਸਟ ਫੀਮ ਦੇ ਠੇਕੇ ਖੁੱਲਣ।
ਹਾਂ, ਖਾਨੇ ਲੱਗਦੇ ਹੋ ਤੁਸੀਂ?
ਮੈਂ ਖਾਨਾ ਜੀ, ਪੋਸਟ ਫੀਮ ਦੇ ਠੇਕੇ ਖੁੱਲਣ ਜੀ।
ਹਾਂ ਹਾਂ। ਚਿੱਟਾ ਚਿੱਟਾ ਬੰਦ।
ਚਿੱਟਾ ਚੁੱਟੇ ਤੇ ਨਫ਼ਰਤ ਹੈ, ਇਹ ਇਹਨਾਂ ਦਾ ਲੋਕ ਮਰੀ ਜਾਂਦੇ ਆ ਜੀ।
ਹਾਂ
ਜਿਹੜਾ ਚੰਗਾ ਨਸ਼ਾ ਉਹਦਾ ਚਲਾਉਂਦੇ ਨਹੀਂ ਸਰਕਾਰਾਂ, ਇਹ ਕੰਮ ਮਾੜਾ ਜੀ।
ਹਾਂ। ਅੱਛਾ ਜੀ।
ਹਾਂ, ਪੋਸਤ ਹੋਵੇ, ਫੀਮ ਹੋਵੇ, ਨਜ਼ਾਰਾ ਬਣ ਜੇ ਪੂਰਾ।
ਹੂੰ ਹੂੰ ਹੂੰ। ਪਿੰਡ 'ਚ ਵਿਕਦਾ ਚਿੱਟਾ?
ਨਹੀਂ, ਇਹ ਨਹੀਂ ਬਈ ਆਪਾਂ ਨੂੰ ਪਤਾ ਗਾ, ਕਿਉਂਕਿ ਆਪਾਂ ਦੇਖਿਆ ਨਹੀਂ ਕਿਸੇ ਨੂੰ।
ਹਾਂ ਹਾਂ
ਆਸੇ ਚੱਲੀ ਜਾਂਦਾ ਜੀ ਆਸੇ ਪਾਸਿਓਂ।
ਹਾਂ
ਹੁਣ ਆਪਾਂ ਕਿਹਨੂੰ ਕਹਿ ਸਕਦੇ ਹਾਂ ਵੀ ਫਲਾਨਾ ਵੇਚਦਾ, ਐਵੇਂ ਲੜਾਈ ਵਾਲਾ ਕੰਮ ਆ, ਗਲਤ ਕੰਮ ਹੋ ਜਾਂਦਾ ਜੀ।
ਹਾਂ
ਪਰ ਆਪਣ ਮੇਰਾ ਮੇਰੇ ਦਿਲ ਦੀ ਤਮੰਨਾ ਹੈ ਵੀ ਪੋਸਟ ਫੀਮ ਦੇ ਠੇਕੇ ਖੁੱਲ ਜਾਣ, ਚੜ੍ਹਦੀ ਕਲਾ ਹੋ ਜਾਵੇ ਜੀ।
ਹਾਂ। ਚੜ੍ਹਦੀ ਕਲਾ ਹੋ ਜਾਵੇ।
ਹਾਂ, ਲੋਕ ਬਚਣਗੇ ਵੀ ਜੀ।
ਹੂੰ।
ਲੋਕ ਬਚਣਗੇ ਵੀ ਤੇ ਕੰਮ ਵੀ ਬਹੁਤ ਕਰਨਗੇ ਜੀ, ਇਹ ਵੀ ਗੱਲ ਹੈ ਜੀ।
ਹੂੰ
ਇੱਥੇ ਕੋਈ ਬੰਦਾ ਕਹਿ ਦੇਵੇ ਵੀ ਗਲਤ ਹੈ, ਪੋਸਟ ਵੀ ਨਾ ਵੀ ਬੰਦਾ ਕੰਮ ਕਰੂਗਾ ਨਾ ਕਰੂ, ਫੁੱਲ ਕੰਮ ਕਰੂਗਾ ਤੇ ਬੰਦਾ ਕੋਈ ਮਰਦਾ ਵੀ ਨਹੀਂਗਾ ਤੇ ਜਨਾਨੀਆਂ ਵੀ ਨਹੀਂ ਭੱਜਦੀਆਂ, ਇਹ ਵੀ ਗੱਲ ਦੱਸ ਦੇਣਾ ਤੈਨੂੰ ਮੈਂ।
ਹੂੰ ਹੂੰ ਅੱਛਾ, ਇਹ ਵੀ ਕਾਰਨ ਹੈ।
ਹਾਂ, ਕੋਈ ਕਹਿ ਦੇਵੇ ਆਪਾਂ ਗਲਤ ਆ ਤਾਂ ਜਿਹੜੀ ਗੱਲ ਸਹੀ ਆਪਾਂ ਸਹੀ ਕਵਾਂਗੇ। ਬਸ ਬਸ ਇੰਨੀ ਕੁ ਬੇਨਤੀ ਸੀ ਜੀ।
ਹੋਰ ਕੀ ਹਾਲਾਤ ਨੇ ਆਸੇ-ਪਾਸੇ ਦੇ? ਆਸੇ-ਪਾਸੇ ਦੇ ਕੀ ਹਾਲਾਤ ਨੇ?
ਨਹੀਂ, ਆਸੇ ਪਾਸੇ ਦੇ ਨਹੀਂ ਜੀ, ਆਪਾਂ ਨੂੰ ਪਤਾ ਨਹੀਂ ਵੀਰੇ, ਕੰਮ ਵਾਲੇ ਬੰਦੇ ਆਸੇ ਪਾਸੇ ਨਿਗਾਹ ਨਹੀਂ ਰਹਿੰਦੀ ਗੀ।
ਹਾਂ, ਅੱਛਾ ਜੀ, ਕੀ ਕੰਮ ਕਰਦੇ
ਮੈਂ ਮੈਂ ਆਹ ਮਜ਼ਦੂਰੀ ਕਰਦਾ ਵਾਂ ਜੀ। ਹਾਂਜੀ,
ਬਾਈ? ਕਿਵੇਂ ਆ ਪਿੰਡ ਦਾ ਹਾਲਾਤ ਦੀ ਗੱਲ ਕਰਨੀ ਹੋਵੇ?
ਵੀਰੇ, ਮੈਂ ਫਰੀਦਕੋਟ ਤੋਂ ਆ, ਮੈਂ ਸੋਲਰ ਦਾ ਕੰਮ ਕਰਦਾ ਤੇ ਮੈਂ ਜੈਤੋ ਤੋਂ ਆ ਰਿਹਾ ਸੀਗਾ ਤੇ ਮੈਂ ਤੁਹਾਨੂੰ ਵੇਖ ਕੇ ਰੁਕਿਆ, ਮੈਂ ਤੁਹਾਨੂੰ ਵੇਖ ਕੇ ਰੁਕਿਆ ਵੀ ਮੈਂ ਕਿਹਾ ਬਿਆਨ ਦਈਏ ਆਪਾਂ ਵੀ ਯਾਰ ਬਹੁਤ ਵਧੀਆ ਬੰਦਾ ਭਗਵੰਤ ਮਾਨ।
ਜੀ। ਹੂੰ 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 ਅੱਛਾ।
ਹੁਣ ਮੇਰੀ ਵੀ ਉਮਰ ਇੱਕੀ ਸਾਲ ਹੋ ਗਈ ਆ ਤੇ ਬੰਦਾ ਪੰਦਰਾਂ ਸਾਲ 'ਚ ਸਟੈਂਡ ਕਰਨਾ ਸਿੱਖ ਜਾਂਦਾ, ਤੇ ਜਿੰਨੇ ਕੰਮ ਇਹਨੇ ਕਰਤੇ ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਵੇਖਿਆ ਵੀ ਇੰਨੇ ਕੰਮ ਕਿਸੇ ਨੇ ਕੀਤੇ ਹੋਣਗੇ। ਸਾਡਾ ਐਮ ਐਲ ਏ ਆ ਗੁਰਦਿੱਤ ਸਿੰਘ ਸੇਖੋਂ, ਜਦੋਂ ਮਰਜ਼ੀ ਜਾ ਵੜੋ ਬੰਦੇ ਨੇ ਹੱਸ ਕੇ ਬੁਲਾਉਣਾ, ਹਰੇਕ ਕੰਮ ਕਰਦਾ
ਯਾਰ ਇੱਥੇ ਤੁਰੀ ਜਾਂਦੀ ਗੱਡੀ ਠੱਲ ਲਾਂਗੇ।
ਆ। ਕੁਲਤਾਰ ਸੰਧਵਾਂ ਦੇ ਘਰੇ ਜਦੋਂ ਮਰਜ਼ੀ ਜਾ ਵੜਾ, ਕਿਸੇ ਲੀਡਰ ਦੇ ਘਰੇ ਮੈਨੂੰ ਤੋਂ ਪਹਿਲਾਂ ਅਪਾਇੰਟਮੈਂਟ ਚਾਹੀਦੀ ਆ, ਤੇ ਇਹਦੇ ਘਰੇ ਜਦੋਂ ਮਰਜ਼ੀ ਜਾ ਵੜਾ, ਜਿਹੜਾ ਮਰਜ਼ੀ ਕੰਮ ਕਹਿ ਦੇ ਉਹ ਕੰਮ ਹੋ ਜਾਂਦਾ।
ਪਰ ਪਰ ਧਰਨੇ ਵੀ ਬਹੁਤ ਲੱਗ ਰਹੇ ਨੇ ਦੇਖਿਆ ਜਾਵੇ ਆ ਸਰਕਾਰ ਦੇ ਵਿੱਚ।
ਧਰਨ ਹੁਣ ਧਰਨੇ ਦੋ ਪਾਸੇ ਆ ਬਈ, ਹੁਣ ਤੁਹਾਨੂੰ ਕਹਦਾ ਵੀ ਹਰੇਕ ਪਾਸੇ ਦੇ ਦੋ ਪਹਿਲੂ ਹੁੰਦੇ ਆ,
ਧਰਨੇ ਦਾ ਫਿਰ ਤੁਹਾਨੂੰ ਪਤਾ ਹੀ ਹੈ ਜੀ, ਲਾਈ ਆ।
ਹਾਂ
ਪਰ ਹੁਣ ਆਏ ਆ ਵੀ ਇਹ ਬੰਦੇ ਨੂੰ ਆਪਾਂ ਨੂੰ ਘੱਟੋ ਘੱਟ ਦਸ ਸਾਲ ਦੇਣੇ ਚਾਹੀਦੇ ਆ।
ਹਾਂ
ਵੀ ਹੁਣ ਇਹਨੇ ਜੇ ਸਟਾਰਟਿੰਗ ਹੋਈ ਆ ਇਹਦੀ, ਆਪਾਂ ਕਹਿ ਦਿੰਦੇ ਆ ਵੀ ਇਹਨੂੰ ਅਜੇ ਚਾਰ ਸਾਲ ਹੋਏ ਆ, ਤੇ ਤੁਸੀਂ ਖੁਦ ਦੱਸੋ ਵੀ ਚਾਰਾਂ ਸਾਲਾਂ 'ਚ ਕੰਮ ਹੋਇਆ ਕਿ ਨਹੀਂ ਹੋਏ?
ਹੂੰ
ਕੰਮ ਬਹੁਤ ਹੋਏ ਆ, ਟੀਚਰ ਵੀ ਪੱਕੇ ਹੋਏ ਆ, ਤੇ ਆਪਣਾ ਜਿਵੇਂ ਹੁਣ ਲੋਕ ਕਹਿੰਦੇ ਨੇ ਟੈਂਕੀਆਂ ਚੜ੍ਹਦੇ ਆ ਬਈ, ਉਹ ਤਾਂ ਫਿਰ ਉਹ ਆ ਵੀ ਕੀ ਕਹਿੰਦੇ ਆ ਬਦਨਾਮ ਕਰਨ ਵਾਲੀ ਗੱਲ ਆ। ਕੰਮ ਹੁੰਦੇ ਆ, ਆਪਾਂ ਨੂੰ ਹੋਰ ਟਾਈਮ ਦੇਵਾਂਗੇ ਤਾਂ ਹੋਰ ਕੰਮ ਹੋਊਗਾ। ਮੇਰੇ ਤਾਂ ਇਹ ਸੋਚ।
ਨਹੀਂ, ਪਰ ਪਰ ਭਗਵੰਤ ਮਾਨ ਦੇ ਗੇਟ ਦੇ ਵਿੱਚ ਡਾਂਗਾਂ ਪੈਂਦੀਆਂ ਨੇ ਟੀਚਰਾਂ ਦੇ, ਤੁਸੀਂ ਦੇਖਿਆ ਹੋਊਗਾ ਪਿਛਲੇ ਦਿਨ ਹੀ ਪਈਆਂ ਨੇ ਡਾਂਗਾਂ।
ਡਾਂਗਾਂ ਪੈਂਦੀਆਂ, ਪਰ ਹੁਣ ਇਹਦੇ 'ਚ ਆਪਾਂ ਕੀ ਕਰ ਸਕਦੇ? ਫਿਰ ਹੁਣ ਇਹ ਆਪਾਂ ਨੂੰ ਵੀ ਚਾਹੀਦਾ ਨਾ, ਜਦੋਂ ਮੰਨ ਕੇ ਚੱਲ ਬਈ ਹੁਣ ਤੇਰੀ ਡਿਊਟੀ ਆ, ਜੇ ਤੈਨੂੰ ਡਿਊਟੀ ਤੋਂ ਕੋਈ ਆਪੋਜ਼ਿਟ ਕੰਮ ਕਰਨ ਨੂੰ ਕਹੂਗਾ ਤੇ ਤੈਨੂੰ ਤੇਰਾ ਬੌਸ ਕੀ ਕਹੂਗਾ?
ਹਾਂ
ਵੀ ਹੁਣ ਜੇ ਆਪਾਂ ਚੱਲ ਮੰਨ ਕੇ ਚੱਲੋ ਅਸੀਂ ਧਰਨਾ ਦੇ ਰਹੇ ਹਾਂ, ਮੰਨਦੇ ਹਾਂ ਇਹ ਗੱਲ, ਪਰ ਜਦੋਂ ਪੁਲਿਸ ਵਾਲੇ ਦੇ ਆਪਾਂ ਆਪੋਜ਼ਿਟ ਜਾਵਾਂਗੇ ਫਿਰ ਆਪਣੇ ਡਾਂਗਾਂ ਹੀ ਪੈਣਗੀਆਂ।
ਹੂੰ ਹਾਂ
ਵੀ ਆਪਾਂ ਉਹਨਾਂ ਤੋਂ ਵੀ ਮਾੜਾ ਮੋਟਾ ਉਹਨਾਂ ਦੀ ਸੋਚ ਨੂੰ ਕਹਿ ਦਈਏ ਵੀ ਜੇ ਉਹ ਕਹਿੰਦੇ ਭਾਈ ਤੁਸੀਂ ਖੜ੍ਹ ਜਾਓ, ਤੇ ਫਿਰ ਆਪਾਂ ਨੂੰ ਮੀਟਿੰਗਾਂ, ਭਗਵੰਤ ਮਾਨ ਮੀਟਿੰਗਾਂ ਕਰ ਰਿਹਾ ਯਾਰ। ਕੱਲ੍ਹ ਢੁੱਡੀ ਕੇ ਆਇਆ ਤੇ ਉਹਨੇ ਲੋਕਾਂ ਦੇ ਵਿੱਚ ਬਹਿ ਕੇ ਉਹ ਮੈਚ ਵੇਖਿਆ ਕਬੱਡੀ ਦਾ, ਤੁਸੀਂ ਵੀਡੀਓ ਵਿਖਾ ਸਕਦੇ, ਤੁਹਾਨੂੰ ਮੈਂ ਵੀਡੀਓ ਦਿਖਾ ਦਿੰਦਾ।
ਹਾਂ
ਢੁੱਡੀ ਕੇ ਪਿੰਡਾਂ ਦੇ ਜਿਵੇਂ ਹੁਣ ਲੋਕੀ ਕਹਿੰਦੇ ਸਿਕਿਉਰਿਟੀ ਆ, ਸਿਕਿਉਰਿਟੀ ਦੀਆਂ ਗੱਡੀਆਂ ਲਈ ਫਿਰਦਾ ਬਈ, ਉਹ ਤਾਂ ਹੁਣ ਉਹਨੂੰ ਮਿਲਣਗੀਆਂ ਹੀ, ਜੋ ਸੀ ਐਮ ਆ, ਮੈਨੂੰ ਨਹੀਂ ਮਿਲ ਜਾਂਦੀਆਂ, ਸੀ ਐਮ ਨੂੰ ਮਿਲੂਗੀ ਸਿਕਿਉਰਿਟੀ, ਪਰ ਉਹ ਬੰਦੇ ਨੂੰ ਜਿੱਥੇ ਮਰਜ਼ੀ ਰੋਕ ਲਾ, ਉਹ ਬੰਦਾ ਰੋਕ ਕੇ ਗੱਲ ਸੁਣਦਾ।
ਪਰ ਪਿੰਡਾਂ ਦੇ ਵਿੱਚ ਚਿੱਟੇ ਦੇ ਹਾਲਾਤ ਬਹੁਤ ਮਾੜੇ ਨੇ, ਆਪਾਂ ਦੇਖਿਆ ਨੌਜਵਾਨ ਕਿਵੇਂ ਮਰ ਰਹੇ ਨੇ ਸਰਿੰਜਾਂ ਲਾ ਲਾ ਕੇ, ਇਹ ਵੀ ਤੁਸੀਂ।
ਇਹ ਤਾਂ ਗੱਲ ਹੈ, ਪਰ ਹੁਣ ਹੌਲੀ ਹੌਲੀ ਠੱਲ ਪਊਗੀ ਬਈ ਹਰੇਕ ਚੀਜ਼ ਨੂੰ, ਹੌਲੀ ਹੌਲੀ ਰੁਕਦਾ ਰੁਕਦਾ ਹੀ ਕੰਮ ਰੁਕਦਾ ਨਾ।
ਹਾਂ
ਉਹ ਕਿਹੜੇ ਕਿਹੜੇ ਪਾਸੇ ਹੋ ਰਿਹਾ। ਹੁਣ ਆਹ ਪਿੱਛੇ ਜੇ ਕਹਿੰਦੇ ਸੀ ਹਜ਼ਾਰ ਰੁਪਈਆ, ਇਹ ਵੀ ਬੜਾ ਰੌਲਾ ਪਿਆ।
ਹਾਂ ਹਾਂ
ਉਹ ਕਹਿੰਦਾ ਵੀ ਹੁਣ ਮੈਨੂੰ ਟਾਈਮ ਦਿਓ, ਕੋਈ ਸਮਾਂ ਦਿਓ, ਫਿਰ ਮੈਂ ਕਰੂੰਗਾ। ਹੁਣ ਇਹ ਦਸ ਲੱਖ ਵਾਲੇ ਕਾਰਡ ਬਣਾਈ ਜਾਂਦਾ, ਉਹ ਵੀ ਵੇਖਦੇ ਆ ਹਜੇ ਆਪਾਂ ਵੀ ਕੀ ਹੁੰਦਾ ਕੀ ਨਹੀਂ, ਹਜੇ ਤਾਂ ਸ਼ੁਰੂ ਹੋਇਆ ਤੇ ਉਹ ਆਪਾਂ ਇਹਦੇ ਤੇ ਹਜੇ ਆਪਾਂ ਕੋਈ ਬਿਆਨ ਨਹੀਂ ਦੇ ਸਕਦੇ।
ਹਾਂ
ਇਹ ਜਦੋਂ ਬਣ ਗਿਆ ਉਦੋਂ ਬਾਅਦ ਚੱਲੂਗਾ, ਉਹ ਆਪਾਂ ਫੇਰ ਕਹਿ ਸਕਦੇ ਆ। ਪਰ ਹਾਂ, ਫਿਲਹਾਲ ਕੰਮ ਬਹੁਤ ਵਧੀਆ ਜਿਹੜਾ ਉਹਨੇ ਕੀਤਾ ਦਸ ਲੱਖ ਵਾਲਾ। ਵੀ ਹੁਣ ਗਰੀਬ ਬੰਦਾ, ਵੀ ਗਰੀਬ ਬੰਦਾ ਕਿੱਥੋਂ ਇਲਾਜ ਕਰਾ ਲੂਗਾ ਜੇ ਉਹਨੂੰ ਦਸ ਲੱਖ ਦਾ ਕਾਰਡ ਮਿਲਦਾ? ਚੱਲ ਜਿਹੜਾ ਸਰਦਾ ਵਰਦਾ ਉਹ ਤਾਂ ਮੰਨਿਆ, ਪਰ ਗਰੀਬ ਬੰਦੇ ਲਈ ਇਹ ਬਹੁਤ ਵਧੀਆ ਚੀਜ਼ ਆ ਦਸ ਲੱਖ ਵਾਲਾ ਕਾਰਡ।
ਹੂੰ
ਕਿਉਂਕਿ ਦਸ ਲੱਖ ਦਾ ਇਲਾਜ ਆ, ਜਿਵੇਂ ਮੰਨ ਕੇ ਚਲੋ, ਪਹਿਲੀ ਗੱਲ ਤਾਂ ਰੱਬ ਕਿਸੇ ਨੂੰ ਲੋੜ ਨਾ ਪਾਵੇ, ਪਰ ਜੇ ਇੱਕ ਇਹਨੇ ਹੋਰ ਇਹ ਵਧੀਆ ਚੀਜ਼ ਕਰਤੀ, ਜਿਹੜੇ ਹੁਣ ਪ੍ਰਾਈਵੇਟ ਹਸਪੀਟਲ ਆ, ਮੈਂ ਕੱਲ੍ਹ ਲਿਸਟ ਵੇਖਦਾ ਸੀਗਾ, ਆਹ ਬਰਾੜ ਦਾ ਵੀ ਹਸਪਤਾਲ ਆਪਣਾ ਵਿੱਚ ਆਇਆ ਉਹਦੇ, ਉਹ ਵੀ ਅੱਖਾਂ ਦੇ ਆਪਾਂ ਉਹ ਵੀ ਇਲਾਜ ਫ੍ਰੀ ਕਰਾ ਸਕਦੇ ਹਾਂ, ਵੀ ਬਹੁਤ ਵਧੀਆ ਕੰਮ ਆ ਬਈ।
ਹੂੰ। ਪਰ ਪਰ ਲਾਅ ਐਂਡ ਆਰਡਰ ਤੇ ਵੀ ਸਥਿਤੀ ਤੇ ਵੀ ਗੱਲ ਉੱਠਦੀ ਆ ਵੀ ਕਿਵੇਂ ਮੁੰਡੇ ਬਦਮਾਸ਼ੀ ਕਰ ਰਹੇ ਨੇ ਅੱਜ ਕੱਲ੍ਹ, ਵੀ ਬਦਮਾਸ਼ੀ ਦਾ ਦੌਰ ਵੀ ਪੂਰਾ ਚੱਲਿਆ ਹੋਇਆ, ਵੀ ਬਾਹਰੋਂ ਬੈਠੇ ਕਤਲ ਕਰਾ ਰਹੇ ਨੇ, ਇਹ ਵੀ ਗੱਲਾਂ ਚੱਲਦੀਆਂ ਨੇ।
ਇਹ ਇਸ ਬਾਰੇ ਤਾਂ ਨਹੀਂ ਬਈ ਆਪਾਂ ਕੁਝ ਕਹਿ ਸਕਦੇ, ਆਪਾਂ ਨੂੰ ਕੁਝ ਪਤਾ ਨਹੀਂ ਇਹ ਤਾਂ ਹੈ ਬਈ, ਹੁਣ ਕੀ ਹੌਲੀ ਹੌਲੀ ਠੱਲ ਪਊਗੀ ਨਾ ਹਰੇਕ ਚੀਜ਼ ਨੂੰ, ਹੌਲੀ ਹੌਲੀ ਮਤਲਬ ਵੀ ਬੰਦਾ ਰੋਕੂਗਾ ਉਹਨੂੰ।
ਲਾਅ ਐਂਡ ਆਰਡਰ ਦੀ ਸਥਿਤੀ ਕਿਵੇਂ ਹੈ? ਹਾਂ,
ਤਾਂ ਹਜੇ ਚਾਰ ਸਾਲ ਹੋਏ ਆ ਵਿਚਾਰੇ ਨੂੰ।
ਤੁਹਾਡੇ ਹਰਮਨ ਪਿਆਰੇ ਲੱਗਦੇ ਆ ਭਗਵੰਤ ਮਾਨ ਮੈਨੂੰ ਲੱਗਦਾ, ਬਹੁਤ ਪਿਆਰਾ।
ਬਹੁਤ ਪਿਆਰਾ ਬਈ, ਬਹੁਤ ਪਿਆਰਾ। ਬਸ ਮਿਲੇ ਨਹੀਂ ਗੇ ਕਦੀ, ਮਿਲਿਆ ਬਹੁਤ ਘੱਟ ਮਿਲਿਆ, ਪਰ ਕਹੀਏ ਵੀ ਭਗਵੰਤ ਮਾਨ ਤੋਂ ਉੱਤੇ ਮੈਨੂੰ ਤਾਂ ਨਹੀਂ ਕੋਈ ਬੰਦਾ ਲੱਗਦਾ ਆਪਾਂ।
ਹਾਂ ਹਾਂ, ਅੱਛਾ ਬਾਈ।
ਹਾਂ ਸਹੀ ਗੱਲ, ਭਗਵੰਤ ਮਾਨ ਤੋਂ ਉੱਤੇ ਵੀ ਆਏ ਆ ਵੀ ਉਹ ਬੰਦੇ ਨੇ ਯਾਰ ਮਿਹਨਤ ਕੀਤੀ ਆ, ਮਿਹਨਤ ਕੀਤੀ ਆ।
ਹਾਂ
ਪਹਿਲਾਂ ਉਹਨੇ ਕੀ ਕੀਤਾ, ਕਿੰਨੀਆਂ ਫਿਲਮਾਂ ਬਣਾਈਆਂ, ਕਿੰਨਾ ਕੁਝ ਕੀਤਾ, ਉਹ ਬੰਦੇ ਨੇ ਪਹਿਲਾਂ ਦਿਖਾਤਾ ਸੀਗਾ ਇਹ ਚੀਜ਼। ਹੁਣ ਉਹ ਕਈ ਉਹਦੀਆਂ ਸਕ੍ਰਿਪਟਾਂ ਚੱਕੀ ਜਾਂਦੇ ਆ, ਉਹ ਭਰਾਵਾ ਉਦੋਂ ਸੀਗਾ ਕਲਾਕਾਰ ਤੇ ਉਹਨੇ ਸਕ੍ਰਿਪਟਾਂ ਕਰਨੀਆਂ ਸੀਗੀਆਂ, ਉਹ ਚੀਜ਼ ਤੁਸੀਂ ਕਿਉਂ ਦੇਖਦੇ ਆ? ਉਹਦੇ ਹੁਣ ਵਾਲੇ ਕੰਮ ਦੇਖੋ ਵੀ ਉਹ ਕਿੰਨੇ ਵਧੀਆ ਕੰਮ ਕਰ ਰਿਹਾ।
ਉਹ ਚ ਵੀ ਉਹਨੇ ਵੱਟ ਕਢਾਏ ਬਈ।
ਹੂੰ।
ਹਾਂ ਫਿਲਮਾਂ ਸੀਗੀਆਂ ਵੀ ਉਹ ਹੁਣ ਉਹਦੇ ਹੁਣ ਵਾਲੇ ਕੰਮ ਦੇਖੋ ਵੀ ਉਹ ਕੀ ਕੀ ਕੰਮ ਕਰਦਾ, ਕਿੰਨੇ ਕੰਮ ਕਰਤੇ ਬਈ ਉਹਨੇ।
ਆ ਬਾਪੂ ਜੀ, ਆਹ ਤੁਹਾਡਾ ਸਾਰਾ ਪਿੰਡ ਕਹਿੰਦਾ ਕੰਮ ਬਹੁਤ ਹੋਏ ਨੇ, ਤੁਸੀਂ ਕਹਿੰਦਾ ਵੀ ਕੰਮ ਹੀ ਨਹੀਂ।
ਸਾਡਾ ਤਾਂ ਹੋਇਆ ਨਹੀਂ।
ਹਾਂ ਹਾਂ ਹਾਂ
ਸਾਡਾ ਤਾਂ ਨਹੀਂ, ਬਾਪੂ ਨੇ ਕਹਿਣਾ ਸਾਡੀ ਗਲੀ ਵੇਖ ਲਓ, ਸਾਡਾ ਝਗੜਾ ਵੇਖ ਲਓ ਜਿਹੜਾ ਚੱਲੀ ਜਾਂਦਾ, ਇੱਕ ਰੁਪਈਏ ਦੀ ਮਦਦ ਨਹੀਂ ਹੋਈ ਉਹਨੂੰ।
ਹਾਂ ਹਾਂ
ਅਸੀਂ ਤਾਂ ਕਹਿਣਾ ਹੀ ਹੈ।
ਹਾਂ
ਸਾਡਾ ਝਗੜਾ ਇਹ ਤੇ ਚੱਲੀ ਜਾਂਦਾ, ਉਹ 'ਚ ਇੱਕ ਰੁਪਈਏ ਦਾ ਫਾਇਦਾ ਨਹੀਂ ਹੋਇਆ ਸਾਨੂੰ।
ਹੂੰ ਹਾਂ।
ਉਹ ਬਾਕੀ ਥਾਣੇ 'ਚ ਪਤਾ ਕਰ ਲਓ।
ਨਹੀਂ, ਤੁਹਾਡਾ ਤੁਸੀਂ ਇਕੱਲੇ ਹੀ ਵਿਰੋਧ ਕਰੀ ਜਾਂਦੇ ਹੋ, ਕਹਿੰਦੇ ਸਾਰਾ ਪਿੰਡ ਕਹਿੰਦਾ।
ਇਹ ਤਾਂ ਇੱਕ ਦੂਜੇ ਨੂੰ ਵੇਖ ਕੇ ਹਾਂ ਕਰੀ ਜਾਂਦੇ ਆ। ਜਦੋਂ ਲੜਾਈ ਹੋਈ ਆ, ਤਿੰਨ ਮਹੀਨੇ ਹੋ ਗਏ, ਲੋਕੀ ਰੁਲੀ ਜਾਂਦੇ ਆ।
ਅੱਛਾ, ਉਤੋਂ ਉਤੋਂ ਆ। ਹਾਂ,
ਉਹਨਾਂ ਨੂੰ ਤਾਂ ਪੁੱਛੇ ਜਾ ਕੇ ਕੋਈ।
ਅੱਛਾ ਜੀ,
ਵੀਹ ਜਣੇ ਉੱਥੇ ਕੋਠੀ ਇਕੱਠੇ ਹੋ ਗਏ, ਉਸ ਤੋਂ ਬਾਅਦ ਫਿਰ ਵੀ ਕੁਛ ਨਹੀਂ ਹੋਇਆ।
ਅੱਛਾ ਜੀ।
ਹੁਣ ਇਹ ਤੋਂ ਜ਼ਿਆਦਾ ਜ਼ਿਆਦਾ ਮੈਨੂੰ ਗੱਲਾਂ ਆਉਂਦੀਆਂ ਲਈਆਂ, ਇੰਨੀਆਂ ਕੁ ਆਉਂਦੀਆਂ ਮੈਨੂੰ।
ਹਾਂ ਬਾਪੂ ਜੀ, ਹੋਇਆ ਪਿੰਡ 'ਚ ਵਿਕਾਸ ਜੀ?
ਮਹਾਰਾਜ, ਅਸੀਂ ਕਹਿ ਨਹੀਂ ਸਕਦੇ, ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ।
ਝਗੜੇ ਬਾਰੇ ਵੀ ਗੱਲ ਹੋਈ ਨਾ। ਹਸਪਤਾਲਾਂ 'ਚ ਰੁਲੀ ਜਾਂਦੇ, ਕਿਸੇ ਦਾ ਇਲਾਜ ਨਹੀਂ ਹੋਇਆ।
ਅੱਛਾ ਜੀ।
ਮੈਂ ਕੋ- ਕੋਈ ਕੁਛ ਕਹੀ ਜਾਵੇ, ਕੋਈ ਕਹੇ ਨਾ ਤਾਂ ਅਕਾਲੀਆਂ ਨੇ ਕੀਤਾ, ਨਾ ਇਹਨਾਂ ਨੇ ਕੀਤਾ।
ਹੂੰ
ਸਾਡੇ ਤਾਂ ਗਲੀਆਂ ਉਵੇਂ ਪਈਆਂ,
ਹਸਪਤਾਲਾਂ 'ਚ ਰੁਲ ਕੇ ਆ ਗਏ। ਇਹ ਹਸਪਤਾਲ 'ਚ ਮੁਕਤਸਰ ਦੇ
ਹੂੰ
ਸਾਡੇ ਗੰਦ ਵੱਜਿਆ ਪਿਆ ਗਲੀਆਂ 'ਚ,
ਰੁਲ ਕੇ ਆ ਗਏ ਹਸਪਤਾਲ 'ਚ।
ਹੂੰ
ਨਾ ਅਕਾਲੀਆਂ ਨੇ ਕੀਤਾ ਨਾ ਇਹਨਾਂ ਨੇ ਕੀਤਾ।
ਹੂੰ। ਨਹੀਂ, ਪਰ ਤੁਹਾਡੇ ਪਿੰਡ ਦੇ ਅੱਧੇ ਬੰਦੇ ਕਹਿੰਦੇ ਕੰਮ ਹੀ ਬਹੁਤ ਕਰਦੇ ਸੰਧਵਾਂ ਸਾਹਿਬ ਨੇ।
ਵੇਖੋ ਜੀ, ਸਾਰੇ ਕਹੀ ਜਾਂਦੇ ਆ।
ਹਾਂ
ਜੇ ਅਸੀਂ ਉਹ ਅਸੀਂ ਕਹਿ ਦਾਂਗੇ, ਉਹ ਵੀ ਕਿ- ਉਹ ਸੱਚ ਹੀ ਮੰਨ ਲੈਣਾ ਤੁਸੀਂ, ਸਾਰਿਆਂ ਨੂੰ ਸੱਚ ਹੀ ਮੰਨਿਆ ਜਾਣਾ।
ਹਾਂ ਹਾਂ। ਚਿੱਟਾ ਚੁੱਟਾ ਵਿਕਦਾ ਪਿੰਡ 'ਚ?
ਚਿੱਟਾ ਜੀ ਫੁੱਲ ਵਿਕਦਾ ਜੀ।
ਹੈਂ, ਕਿਵੇਂ ਫੁੱਲ ਵਿਕਦਾ?
ਫੁੱਲ ਵਿਕਦਾ। ਹੂੰ
ਸੰਧਵਾਂ ਸਾਹਿਬ ਦਾ ਪਿੰਡ ਹੋਵੇ, ਚਿੱਟਾ ਫੁੱਲ ਵਿਕਦਾ।
ਉਹ ਬੰਦ ਹੀ ਨਹੀਂ ਹੋਇਆ, ਬੰਦ ਹੀ ਨਹੀਂ ਹੋਇਆ।
ਹਾਂਜੀ, ਬੰਦ ਹੀ ਨਹੀਂ ਹੋਇਆ। ਯੁੱਧ ਨਸ਼ਾ ਵਿਰੁੱਧ ਚਲਾਇਆ ਹੋਇਆ ਸਰਕਾਰ ਨੇ।
ਯੁੱਧ ਹੈ ਕਿੱਥੇ ਆ?
ਹਾਂ, ਉਹ ਕਹਿੰਦੇ ਘਰ ਢਾਹ ਤੇ
ਕਿੱਥੇ?
ਆ ਕੋਟਕਪੂਰੇ ਕਹਿੰਦੇ ਘਰ ਢਾਏ ਆ।
ਕੋਟਕਪੂਰੇ ਘਰ ਢਾਤੇ ਹੋਣੇ ਆ, ਸੰਧਵਾਂ 'ਚ ਤਾਂ ਫੁੱਲ ਵਿਕਦਾ।
ਅੱਛਾ ਜੀ, ਕੋਈ ਰੋਕ ਟੋਕ ਨਹੀਂ।
ਹਾਂ, ਕੋਈ ਰੋਕ ਟੋਕ ਨਹੀਂ।
ਹਾਂ,
ਉਹ ਜਿਹਨੂੰ ਚੱਕ ਕੇ ਲਿਜਾਂਦੇ ਉਹ ਪੰਦਰਾਂ ਕੁ ਦਿਨਾਂ ਬਾਅਦ ਫੇਰ ਇੱਥੇ ਫਿਰਦਾ ਹੁੰਦਾ, ਫੇਰ ਵੇਚਣ ਲੱਗ ਜਾਂਦਾ ਵਾ ਕੇ।
ਅੱਛਾ, ਹਾਂ, ਉਵੇਂ ਹੀ ਸ਼ਰੇਆਮ।
ਸ਼ਰੇਆਮ
ਹੂੰ
ਸ਼ਰੇਆਮ ਮੁੰਡੇ ਇੱਥੇ ਪੀਂਦੇ ਆ,
ਹੂੰ
ਬਰਬਾਦ ਹੋਏ ਪਏ ਆ ਮੁੰਡੇ ਸਾਡੇ ਪਿੰਡ ਦੇ, ਮਰੇ ਬਹੁਤ ਆ ਚਿੱਟਾ ਪੀ ਪੀ ਕੇ ਹੀ, ਤੇ ਪਰ ਇਹ ਨਹੀਂ ਬੰਦ ਹੋਇਆ।
ਹਾਂ, ਅੱਛਾ। ਹਾਂ, ਇੱਥੇ ਗੱਲਾਂ ਕਰ ਰਹੇ ਸੀ, ਕਹਿੰਦੇ ਬ- ਬ- ਸੰਧਵਾਂ ਸਾਹਿਬ ਨੇ ਕੰਮ ਬਹੁਤ ਕੀਤੇ ਨੇ ਜੀ ਪਿੰਡ 'ਚ।
ਬਹੁਤ ਕੀਤੇ ਆ ਉਹਨਾਂ ਨੇ, ਉਹਨਾਂ ਦੇ ਕੀਤੇ ਹੋਣੇ ਆ ਜਿਹੜੇ ਗੱਲਾਂ ਕਰਦੇ ਆ।
ਹਾਂ,
ਵਿਖਾਓ ਕੀ ਕੰਮ ਕੀਤਾ ਇੱਥੇ।
ਗਲੀਆਂ ਨਾਲੀਆਂ ਬਣੀਆਂ ਨੇ ਜੀ ਪਿੰਡ ਦੇ?
ਗਲੀਆਂ ਨਾਲੀਆਂ ਦਾ ਬਹੁਤ ਚਿਰ ਦੀਆਂ ਬਣੀਆਂ, ਇਹਨਾਂ ਨੂੰ ਤਾਂ ਛੇ ਸੱਤ ਸਾਲ ਹੋ ਗਏ ਆ।
ਹਾਂ ਹਾਂ।
ਨਵੀਂ ਇੱਟ ਲੱਗੀ ਦਿਖਾਓ ਕਿੱਥੇ ਲੱਗੀ ਆ।
ਭ੍ਰਿਸ਼ਟਾਚਾਰ ਦਾ ਕੀ ਮਾਹੌਲ ਹੈ ਜੀ?
ਸਭ ਖਤਮ ਹੀ ਆ ਕੰਮ,
ਖਤਮ ਹੀ ਆ। ਹੂੰ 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 ਹੂੰ
ਕੁਛ ਨਹੀਂ ਗਾ, ਕੁਛ ਨਹੀਂ ਬਣਿਆਗਾ, ਕੁਛ ਨਹੀਂ, ਕੋਈ ਕੰਮ ਨਹੀਂ ਹੁੰਦਾਗਾ, ਕੋਈ ਨਸ਼ਾ ਨਹੀਂ ਬੰਦ ਹੋਇਆ, ਠੀਕ ਆ, ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ।
ਹਾਂ, ਸੰਧਵਾਂ ਸਾਹਿਬ ਦਾ ਪਿੰਡ ਹੋਵੇ, ਸੁਣਵਾਈ ਨਹੀਂ ਹੁੰਦੀ।
ਇਹ ਸੰਧਵਾਂ ਸਾਹਿਬ ਦਾ ਪਿੰਡ ਕੀ ਕਰੂਗਾ?
ਹਾਂ, ਉਹ ਸਪੀਕਰ ਨੇ ਜੀ।
ਸਪੀਕਰ ਹੈਗੇ, ਮੈਨੂੰ ਪਤਾ, ਸਾਡੇ ਪਿੰਡ ਦੇ ਆ, ਮੇਰੇ ਨਾਲ ਹੀ ਘਰ ਆ ਉਹਨਾਂ ਦੇ।
ਹਾਂ, ਅੱਛਾ।
ਤੇ ਪਰ ਜੇ ਕੁਛ ਹੋਇਆ ਹੋਵੇ ਤਾਂ ਅਸੀਂ ਦੱਸੀਏ ਵੀ ਹਾਂ ਹੋਇਆ ਜੀ।
ਹੂੰ ਹੂੰ
ਕੁਛ ਨਹੀਂ, ਬਹੁਤ ਬੁਰਾ ਹਾਲ ਆ ਪਿੰਡ ਦਾ, ਖਤਮ ਆ ਕੰਮ।
ਅੱਛਾ। ਹੂੰ ਹੁਣ ਪਾਉਂਗੇ ਵੋਟਾਂ ਸਤਾਈ ਚ?
ਵੋਟਾਂ ਤਾਂ ਜਦੋਂ ਆਉਣਗੀਆਂ ਉਦੋਂ ਪਤਾ ਲੱਗੂਗਾ ਨਾ ਵੀ ਪੈਣੀਆਂ ਜਾਂ ਨਹੀਂ ਪੈਣੀਆਂ।
ਹਾਂ ਹਾਂ
ਗੱਲ ਦਾ ਵੀ ਕੁਛ ਕਰਕੇ ਤਾਂ ਦਿਖਾਉਣ ਇਹ।
ਹਾਂ। ਉਹ ਤੁਹਾਡੇ ਪਿੰਡ ਦੇ ਗੱਲ ਕਰ ਰਹੇ, ਕਹਿੰਦੇ ਸੰਧਵਾਂ ਸਾਹਿਬ ਨੂੰ ਹੱਥ ਦੋ ਗੱਡੀ ਰੋਕ ਲੈਂਦੇ, ਰੋਕ ਲੈਂਦੇ ਆ ਗੱਡੀ?
ਰੋਕ ਲੈਂਦੇ ਆ, ਪੱਕੀ ਗੱਲ ਆ, ਹਰੇਕ ਨਾਲ ਹੱਥ ਮਿਲਾਉਂਦੇ ਆ, ਹਰੇਕ ਨਾਲ ਜੱਫੀਆਂ ਵੀ ਪਾਉਂਦੇ ਆ, ਪਰ ਜਿਹੜਾ ਕੰਮ ਕਰਨ ਵਾਲਾ ਉਹ ਨਹੀਂ ਹੁੰਦਾ।
ਹਾਂ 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 ਹਾਂ, ਕੰਮ ਨਹੀਂ ਹੁੰਦਾ।
ਇਹ ਨਹੀਂ ਨਹੀਂ ਬੁਲਾਉਂਦੇ ਹਰੇਕ ਨੂੰ ਆ, ਸਭ ਨੂੰ ਬੁਲਾਉਂਦੇ ਆ, ਪਿਆਰ ਹਰੇਕ ਨਾਲ ਉਹਨਾਂ ਦਾ।
ਹੂੰ ਹੂੰ
ਸਾਡੇ ਨਾਲ ਵਾਲੀਬਾਲ ਵੀ ਖੇਡਦਾ ਰਿਹਾ ਉਹ,
ਹਾਂ, ਹੁਣ
ਹੁਣ ਤਾਂ ਉਹ ਆਪਦੇ ਵਾਲੀਬਾਲ ਖੇਡਦਾ ਸੀ, ਆਪਦੇ ਖੇਡਦੇ ਆ ਜੀ।
ਠੀਕ ਹੈ। ਹਾਂਜੀ ਬਾਪੂ ਜੀ, ਇੱਥੇ ਗੱਲ ਕਰ ਰਹੇ ਸੀ, ਕਹਿੰਦੇ ਚਿੱਟੇ ਨਾਲ ਕਿੰਨੀਆਂ ਮੌਤਾਂ ਹੋ ਗਈਆਂ ਨੇ ਪਿੰਡ 'ਚ? ਕਿੰਨੀਆਂ ਮੌਤਾਂ ਹੋ ਗਈਆਂ ਜੀ ਚਿੱਟੇ ਨਾਲ ਪਿੰਡ 'ਚ?
ਇੱਥੇ ਬਾਰਾਂ ਤੇਰਾਂ ਚ ਮੌਤਾਂ ਹੋ ਚੁੱਕੀਆਂ ਜੀ, ਮੁੰਡੇ ਜਵਾਨ ਮਰੇ ਆ ਤੇ ਕੋਈ ਇੱਥੇ ਚਿੱਟੇ ਦਾ ਰਿਕਾਰਡ ਨਹੀਂ ਹੋਈ ਕਿਸੇ ਦੀ ਵੀ, ਕੋਈ ਰਿਕਾਰਡ ਨਹੀਂ ਹੋਈ।
ਹਾਂਜੀ। ਹਾਂ, ਕੋਈ ਰੁਕਾਵਟ ਨਹੀਂ ਹੋਈ। ਯੁੱਧ ਨਸ਼ਾ ਵਿਰੁੱਧ ਜੀ।
ਇਹ ਨਹੀਂ ਸਾਨੂੰ ਪਤਾ ਜੀ ਕੀ ਹੋ, ਸਾਨੂੰ ਪੰਜਾਬੀ 'ਚ ਦੱਸੋ।
ਨਹੀਂ ਨਹੀਂ, ਘਰ ਢਾਏ ਜਾ ਰਹੇ ਆ ਜੀ ਜਿਹੜਾ ਨਸ਼ਾ ਵੇਚਦੇ ਆ, ਕਹਿੰਦੇ ਸਰਕਾਰ।
ਨਹੀਂ, ਇੱਥੇ ਕਿਸੇ ਦਾ ਘਰ ਨਹੀਂ ਢਿਆ ਨੇ, ਕਿਸੇ ਦਾ ਕੁਛ ਨਹੀਂ, ਘਰ ਤਾਂ ਪਹਿਲੇ ਢੱਠੇ ਪਏ ਆ ਤੇ ਹੁਣ ਕੀ ਉਹ ਬ- ਬਣਨਗੇ?
ਹਾਂ ਹਾਂ ਹਾਂ
ਹਾਂ, ਨਹੀਂ ਚਿੱਟੇ ਹੋਰ ਕ- ਘਰ ਕੀ ਹੋਣਗੇ?
ਹਾਂ
ਘਰ ਇੱਥੇ ਕੋ- ਕੋਈ ਕਿਸੇ ਦਾ ਨਹੀਂ ਢੱਠਿਆ, ਕਿਸੇ ਦਾ ਕੁਛ ਨਹੀਂ ਹੋਇਆ।
ਹਾਂ
ਇੱਥੇ ਗਲੀਆਂ ਨਾਲੀਆਂ ਇਹ ਤਾਂ ਦਸ ਬਾਰਾਂ ਸਾਲ ਹੀ ਹੋ ਗਏ ਮੈਂ ਹਾਂ ਹੀ ਪਈਆਂ, ਨਾ ਕਿਸੇ ਨੇ ਬਣਾਈਆਂ ਤੇ ਨਾ ਬਣਾਉਣੀਆਂ।
ਹਾਂ ਹਾਂ ਹੂੰ ਹੂੰ
ਸਾਨੂੰ ਤਾਂ ਇਹ ਪਤਾ ਹੈ ਵੀ ਗਾਂਹ ਵੀ ਕ- ਕਿਸੇ ਨੇ ਜੇ ਕੋਈ ਨਵੀਂ ਸਰਕਾਰ ਆ ਗਈ ਤਾਂ ਕੀ ਕਹੇ, ਤੇ ਪਰ ਇਹ ਇਹਨਾਂ ਤੋਂ ਵੀ ਕੁਛ ਨਹੀਂ ਹੋਇਆ ਤੇ ਅਕਾਲੀਆਂ ਤੋਂ ਵੀ ਕੁਛ ਨਹੀਂ ਹੋਇਆ।
ਹਾਂ ਹਾਂ।
ਆਪਣੀਆਂ ਮੈਂ ਇੰਨੀ ਵੀ
ਇੱਕ ਪਰ ਇਹ ਕਹਿੰਦੇ ਵੀ ਪਹਿਲੀਆਂ ਸਰਕਾਰਾਂ ਖਾਂਦੀਆਂ ਪੀਂਦੀਆਂ ਸੀ ਭੱਤੇ, ਜਾਂ ਪਹਿਲਾਂ ਲੋਕਾਂ ਦੇ ਹੱਕ ਖਾਦੇ ਜਾਂਦੇ ਸੀ, ਹੁਣ ਨਹੀਂ ਖਾਦੇ ਜਾਂਦੇ।
ਹਾਂ, ਹੱਕ ਨਾ ਕਿਸੇ ਨੂੰ ਮਿਲਿਆ ਤੇ ਨਾ ਕਿਸੇ ਨੂੰ ਦਿੱਤਾ ਤੇ ਨਾ ਨਾ ਹੀ ਖਾਊਗੀ ਉਥੋਂ,
ਹਾਂ ਹਾਂ
ਫੇਰ ਹੀ ਖਾਣਗੇ, ਜਾਂ ਨਾ ਕਿਸੇ ਨੂੰ ਦਿੱਤਾ ਤੇ ਨਾ।
ਹਾਂ ਹੂੰ ਹੂੰ ਹਾਂਜੀ, ਖੁਸ਼ ਹੋ ਸਰਕਾਰ ਤੋਂ? ਹਾਂਜੀ, ਠੀਕ ਹੈ ਜੀ।
ਕਰੋ।
ਤਾਂ ਗੱਲਬਾਤ ਕੀਤੀ, ਪਿੰਡ ਸੰਧਵਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਲੋਕਾਂ ਨੇ ਆਪਣੀ ਰਾਏ ਰੱਖੀ ਹੈ ਤੇ ਲੋਕਾਂ ਨੇ ਆਪਣੇ ਦਿਲ ਦੀਆਂ ਗੱਲਾਂ ਦੱਸੀਆਂ ਨੇ। ਵੇਖਦੇ ਰਹੋ ਲੋਕ ਆਵਾਜ਼ ਟੀਵੀ, ਮੈਂ ਵਿਕਾਸ।